ਐਮਬਲੀ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ ਸਾਰ ਨੂੰ ਪਹਿਲੇ ਰਿਤੇ ਮੈਂ ਇਸ ਅਨੇਕ ਨੂੰ ਇਸ ਕਲਕਰ ਕਿਡਮ ਕਰਾਂਗਾ ਕਿ ਲੇਡੀ ਐਮਐਲਏ ਹੈ ਤੁਸੀਂ ਨਾ ਤੇ ਉਹਨਾਂ ਨੂੰ ਸਰਚ ਵਾਰੰਟ ਲੈ ਕੇ ਆ ਦੇਵੇ ਨਾ ਉਹਨਾਂ ਨੂੰ ਉਤਲਾਹ ਦਿੱਤੀ ਹੈ ਤੁਸੀਂ ਰੇਡ ਕਰਦੇ ਹੋ ਇੱਕ ਲੇਡੀ ਐਮਐਲਏ ਦੇ ਬੈਡਰੂਮ ਤੱਕ ਚਲੇ ਜਾਂਦੇ ਉਹਨਾਂ ਦੀਆਂ ਲਮਾਰੀਆਂ ਤੋੜ ਲੈਂਦੇ ਹੋ ਮੈਂ ਸੱਚੇ ਬਹੁਤ ਹੀ ਸ਼ਰਮਨਾਕ ਸੀ ਸਸਪਾਲ ਸਿੰਘ ਇਰੀਡ ਇਸ ਸਿੰਮਲਰ ਰੀਡ ਕੀਤਾ ਗਿਆ ਸੀ ਉਦੋਂ ਵੀ ਉਹਨਾਂ ਦੇ ਬੈਡਰੂਮ ਦੇ ਵਿੱਚ ਅਰਲੀ ਬੋਨਿੰਗ ਜਦੋਂ ਤੇ ਉਹਨਾਂ ਦੇ ਵਾਈ ਬੈਡਰੂਮ ਵਿੱਚ ਸਨ ਤੁਸੀਂ ਬਿਨਾਂ ਇਤਲਾਹ ਦਿੱਤੇ ਉਹਨਾਂ ਦੇ ਬੈਡਰੂਮ ਵਿੱਚ ਘੁਸ ਕੇ ਦਰਵਾਜ਼ਾ ਧੰਕੇ ਅੰਦਰ ਚਲੇ ਗਏ ਤੁਸੀਂ ਪ੍ਰਾਈਵੇਸੀ ਨਹੀਂ ਦੇਖੀ ਮੈਂ ਸਮਝਦਾ ਇਹ ਤੌਰ ਤਰੀਕਾ ਜਿਹੜੀ ਮਾਨਦੀ ਸਰਕਾਰ ਇਹ ਟੋਟਲੀ ਇੰਪੋਰਟੈਂਟ ਹਰ ਐਕਸ਼ਨ ਦਾ ਤੌਰ ਤਰੀਕਾ ਜਦੋਂ ਵੀ ਤੁਸੀਂ ਕਿਸੇ ਐਮ ਐਲ ਏ ਦੇ ਘਰ ਜੰਨਾ ਇਹਦਾ ਪਹਿਲਾ ਤਰੀਕਾ ਇਹ ਹੁੰਦਾ ਹੈ ਕਿ ਅਰੈਸਟ ਵਾਰੰਟ ਲੈ ਕੇ ਜਾਂ ਸਰਚ ਵਾਰੰਟ ਲੈ ਕੇ ਜਦੋਂ ਤੁਸੀਂ ਸਰਚ ਵਾਰੰਟ ਲੈ ਕੇ ਜੇ ਲੀਡੀ ਹੈ ਨੇ ਘਰ ਦੇ ਵਿੱਚ ਤੇ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਕਾਈਂਡਲੀ ਬੈਡਰੂਮ ਡਰਾਈਂਗ ਰੂਮ ਚਾਲੋ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੇ ਕੁਬੋਂ ਤੁਮਾਂ ਜੀ ਕਿਤੇ ਆਪਣੇ ਮੰ지에 ਥੱਲੇ ਵੀ ਥੋੜਾ ਜਿਆ ਝਾਂਡ ਫੇਰ ਕੇ ਵੇਖ ਲੋ ਬੜਾ ਕੁਝ ਤੁਹਾਡੇ ਵਿੱਚ ਵੀ ਹੈ ਅੱਜ ਸਵੇਰੇ ਤਕਰੀਬਨ 9 ਵਜੇ ਸਾਡੇ ਕੁਲੀਬ ਸਰਦਾਰਨੀ ਗੁਨੀਵ ਕੌਰ ਮਜੀਠੀਆ ਉਹਨਾਂ ਦੇ ਐਮਬੀਐ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ ਸਾਰਨ ਨੂੰ ਪਹਿਲੇ ਤੇ ਮੈਂ ਇਸ ਰੇਡ ਨੂੰ ਇਸ ਕੱਲ੍ਹ ਕੰਡਮ ਕਰਾਂਗਾ ਕਿ ਲੇਡੀ ਐਮ ਐਲ اے ਹੈ ਤੁਸੀਂ ਨਾ ਤੇ ਉਹਨਾਂ ਨੂੰ ਸਰਚ ਵਾਰੰਟ ਲੈ ਕੇ ਆਂਦੇ ਨੇ ਨਾ ਉਹਨਾਂ ਨੂੰ ਉਤਲਾਹ ਦਿੱਤੀ ਹੈ ਤੁਸੀਂ ਰੇਡ ਕਰਦੇ ਹੋ ਇੱਕ ਲੇਡੀ ਐਮ ਐਲ اے ਦੇ ਬੈਡਰੂਮ ਤੱਕ ਚਲੇ ਜਾਂਦੇ ਹੋ ਉਹਨਾਂ ਦੀਆਂ ਲਮਾਰੀਆਂ ਫੋੜ ਲਈਂ ਤੇ ਮੈਂ ਸਭ ਨੇ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ ਇਹ ਪਹਿਲੀ ਵਾਰ ਨਹੀਂ ਵਿਜੀਲੈਂਸ ਨੇ ਕੰਮ ਹੀ ਬਣਾ ਲਿਆ। ਇਸ ਤੋਂ ਪਹਿਲੇ ਸਾਡੇ ਕੁਲੀਕ ਸਾਸਪਾਲ ਸਿੰਘ ਖੇਰੇ ਦੇ। ਇਸ ਸਿਮਿਲਰ ਰੇਡ ਕੀਤਾ ਗਿਆ ਸੀ। ਉਦੋਂ ਵੀ ਉਹਨਾਂ ਦੇ ਬੈੱਡਰੂਮ ਦੇ ਵਿੱਚ ਅਰਲੀ ਮਾਰਨਿੰਗ ਜਦੋਂ ਤੇ ਉਹਨਾਂ ਦੇ ਵਾਈਫ ਬੈੱਡਰੂਮ ਵਿੱਚ ਸਨ ਤੁਸੀਂ ਬਿਨਾਂ ਇਤਲਾਹ ਦਿੱਤੇ ਉਹਨਾਂ ਦੇ ਬੈੱਡਰੂਮ ਚ ਘੁਸ ਗਏ, ਦਰਵਾਜ਼ਾ ਧੰਨ ਕੇ ਅੰਦਰ ਚਲੇ ਗਏ। ਤੁਸੀਂ ਪ੍ਰਾਈਵੇਸੀ ਨਹੀਂ ਵੇਖੀ। ਤੁਸੀਂ ਇਜ਼ਤ ਮਾਨ ਨਹੀਂ ਵੇਖਿਆ ਹਰ ਮੈਂਬਰ ਜਿਹੜਾ ਇਲੈਕਟ ਹੋ ਕੇ ਆਂਦਾ ਉਹ ਲੱਖਾਂ ਵੋਟਾਂ ਤੇ ਇਲੈਕਸ਼ਨ ਜਿੱਤ ਕੇ ਆਂਦਾ ਮੈਂ ਸਮਝਦਾ ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਹੈ ਇਹ ਟੋਟਲੀ ਇਮੋਰਲ ਹੈ ਮਾਨ ਦੀ ਜਿਹੜੀ ਕਰਪਟ ਸਰਕਾਰ ਹੈ ਜਿਹੜਾ ਅਨ ਬਰੇਜ਼ਲ ਐਕਟ ਇਹ ਜਿਹੜਾ ਐਕਟ ਕਰ ਰਹੇ ਨੇ ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਗਨਮ ਕਰਨਾ ਚਾਹੁੰਦਾ ਇਹ ਲੋਕ ਰਾਜ ਦੇ ਖਿਲਾਫ ਹੈ ਤੁਸੀਂ ਐਕਸ਼ਨ ਲੈਣਾ ਹੈ ਜੀ ਸਦਕੇ ਲੋ ਬਟ ਹਰ ਐਕਸ਼ਨ ਦਾ ਤੌਰ ਤਰੀਕਾ ਜਦੋਂ ਵੀ ਤੁਸੀਂ ਕਿਸੇ ਐਮ ਐਲ ਏ ਦੇ ਘਰ ਜਾਣਾ ਹੈ ਇਹਦਾ ਪਹਿਲਾ ਤਰੀਕਾ ਇਹ ਹੁੰਦਾ ਕਿ ਅਰੈਸਟ ਵਾਰੰਟ ਲੈ ਕੇ ਜਾਓ ਜਾਂ ਸਰਚ ਵਾਰੰਟ ਲੈ ਕੇ ਜਾਓ ਤੁਸੀਂ ਸਰਚ ਵਾਰੰਟ ਲੈ ਕੇ ਜੇ ਲੇਡੀ ਹੈ ਨੇ ਘਰ ਦੇ ਵਿੱਚ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਕਾਇੰਟਲੀ ਬੈਡਰੂਮ ਡਰਾਈਂਗ ਰੂਮ ਚ ਜਾਓ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਤੌਰ ਤਰੀਕਾ ਤੋਂ ਇਸ ਗੱਲ ਦਾ ਮੈਂ ਸਪੈਸ਼ਲੀ ਜਿਹੜੇ ਸਪੀਕਰ ਨੇ ਸਨਮਾ ਸਾਹਿਬ ਉਹਨਾਂ ਨੂੰ ਬੇਨਤੀ ਕਰੂੰਗਾ ਸਦਮਾ ਸਾਹਿਬ ਸਰਕਾਰਾਂ ਆਂਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ ਤੁਹਾਡੇ ਮੁੱਖ ਮੰਤਰੀ ਨੂੰ ਵੀ ਗਲਤ ਫਹਿਮੀ ਹੈ ਕਿ ਅਗਲੇ 25 ਸਾਲ ਇਹ ਨਹੀਂ ਰਹਿਣਾ ਇਸ ਤੋਂ ਪਹਿਲੇ ਮੁੱਖ ਮੰਤਰੀ ਨੂੰ ਵੀ ਇੱਕ ਨੂੰ ਗਲਤ ਫਹਿਮੀ ਹੁੰਦੀ ਸੀ ਜਿਹਨੂੰ ਬਾਹਰ ਬੈਠਿਆਂ ਨੂੰ ਕਈ ਸਾਲ ਹੋ ਗਏ ਤੇ ਆਪਣੀ ਗਲਤ ਫਹਿਮੀ ਦੂਰ ਕਰੋ ਕਿਸੇ ਤੌਰ ਤਰੀਕੇ ਨਾਲ ਚਲੋ ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਨਹੀਂ ਹੈ ਨਾ ਤੁਹਾਡੇ ਦੇ ਦੋ ਤੇ ਨਾ ਤੁਹਾਡੀ ਵਿਜੀਲੈਂਸ ਕੋ ਕਿਸੇ ਨੂੰ ਡਰ ਤੇ ਖੋਫ ਹੈ ਪੰਜਾਬ ਦੇ ਲੋਕਾਂ ਜਿਹੜੇ ਅਮਨ ਪਸੰਦ ਨੇ ਜਿਹੜੇ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਨੇ ਉਹਨਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਸਖਤ ਇਤਰਾਜ਼ ਕੀਤਾ ਜਾਏ ਠੀਕ ਹੈ ਤੁਹਾਡੀ ਵਿਜੀਲੈਂਸ ਨੂੰ ਬਿਲਕੁਲ ਇਸ ਗੱਲ ਦੀ ਅਥਾਰਟੀ ਹੈ ਕਿ ਜਿੱਥੇ ਵੀ ਕੋਈ ਗਲਤ ਪ੍ਰੈਕਟਿਸ ਲੱਭੀ ਜਾਂਦੀ ਹੈ ਉੱਥੇ ਜ਼ਰੂਰ ਜਾਟ ਬਟ ਮੈਂ ਨਾਲ ਹੀ ਭਗਵੰਤ ਮਾਨ ਨੂੰ ਇਹ ਵੀ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਕਤੇ ਆਪਣੇ ਮੰਜੇ ਥੱਲੇ ਵੀ ਥੋੜਾ ਜਿਆ ਝਾਣ ਫੇਰ ਕੇ ਵੇਖ ਲੋ ਬੜਾ ਕੁਝ ਤੁਹਾਡੇ ਵਿੱਚ ਵੀ ਹੈ ਤੁਹਾਡੀਆਂ ਸਰਕਾਰਾਂ ਕੀ ਕੀ ਕਰ ਰਹੀਆਂ ਨੇ ਦਿੱਲੀ ਵਾਲੇ ਕੀ ਕੀ ਕਰ ਰਹੇ ਨੇ ਕਿਰਪਾ ਕਰਕੇ ਉਹਨਾਂ ਵੱਲ ਵੀ ਧਿਆਨ ਕਰੋ ਜੇ ਤੁਸੀਂ ਨਹੀਂ ਕਰੋਗੇ ਤੇ ਅਗਲੇ ਕਰਨਗੇ ਤੋਂ ਇੰਨਾ ਹੀ ਕਹਿੰਦਾ ਹੋਇਆ ਇਹ ਅਨ ਡੈਮੋਕਰੇਟਿਕ ਐਕਟ ਦੇ ਖਿਲਾਫ ਮੈਂ ਇਸ ਨੂੰ ਪਿੰਡਮ ਕਰਨਾ ਪ੍ਰੈਜ਼ੀਡ ਇਨਜਸਟਿਸ ਆਪਰੇ ਇਹਨਾਂ ਨੇ ਵਿਜੀਲੈਂਸ ਨੇ ਕੀਤੀ ਹੈ ਇਸ ਕਿਸਮ ਦੀ ਬਰੇਜ਼ਨ ਇਨਜਸਟਿਸ ਨੂੰ ਐਂਟੀ ਡੈਮੋਕਰੈਟਿਕ ਐਕਟ ਨੂੰ ਸਾਨੂੰ ਰੋਕਣਾ ਚਾਹੀਦਾ ਹੈ। ਥੈਂਕ ਯੂ ਬਹੁਤ ਬਹੁਤ ਮਿਹਰਬਾਨੀ।